ਅੱਜ ਹੀ ਮੈਂ ਕੈਬਨਿਟ ਦੇ ਵਿੱਚ ਇੱਕ ਫੈਸਲਾ ਕਰਕੇ ਆਇਆ ਕਿ ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਵੱਖ-ਵੱਖ ਰੈਂਕਸ ਦੇ ਹਰ ਸਾਲ 2100 ਤੋਂ ਜ਼ਿਆਦਾ ਮੁੰਡੇ ਕੁੜੀਆਂ ਭਰਤੀ ਕੀਤੇ ਜਾਣਗੇ। Sub inspector 1800, constable, sub inspector, head constable। ਔਰ ਉਹਨਾਂ ਦਾ ਮੈਂ ਪਹਿਲਾਂ ਦੱਸਣ ਲੱਗਿਆ ਤੁਹਾਨੂੰ ਕਿ ਅੱਜ ਕੈਬਨਿਟ 'ਚ ਫੈਸਲਾ ਕੀਤਾ, ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਤੇ ਜੂਨ 'ਚ ਰਿਟਨ ਟੈਸਟ ਹੋਊਗਾ, ਸੈਪਟੈਂਬਰ 15 ਤੋਂ 30 ਦੇ ਲਗਭਗ ਸਪਟੈਂਬਰ ਦੇ ਵਿੱਚ ਤੁਹਾਡਾ ਫਿਜ਼ੀਕਲ ਟੈਸਟ ਹੋਊਗਾ, ਅਕਤੂਬਰ ਨਵੰਬਰ 'ਚ ਤੁਹਾਨੂੰ ਨਿਯੁਕਤੀ ਪੱਤਰ ਮਿਲ ਜੂਗਾ ਹਰ ਸਾਲ। ਇਹ ਗੱਲ ਮੈਂ ਇੱਕ ਸਾਲ ਦੀ ਨਹੀਂ ਕਹਿੰਦਾ, ਹਰ ਸਾਲ ਜਿੰਨੇ ਸਾਲ ਤੁਸੀਂ ਸਾਨੂੰ ਹਰਾ ਪੈਨ ਦੇ ਕੇ ਰੱਖੋਗੇ, ਕਿਉਂਕਿ ਕਰਦੇ ਪਹਿਲਾਂ ਵੀ ਸੀ ਇਹ ਭਰਤੀ, ਮੈਂ ਕੋਈ ਨਵੀਂ ਨਹੀਂ ਖੋਲੀ। ਕਰਦੇ ਹਾਂ 2000 ਦੇ, ਕਦੇ 2100, 2200 ਵੀ ਹੋ ਜਾਂਦਾ, ਰਿਟਾਇਰ ਹੁੰਦੇ ਨੇ, ਪਰ 2 ਮਹੀਨੇ ਪਹਿਲਾਂ ਦੱਸਦੇ ਨੇ ਕਿ ਜੀ ਪੁਲਿਸ ਦਾ ਟੈਸਟ ਹੈ। ਉਹ ਬਹੁਤ ਸਾਰੇ ਮੁੰਡੇ ਕਹਿੰਦੇ, ਉਹ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ। ਫਿਜ਼ੀਕਲ ਤਿਆਰੀ ਕਰਨੀ ਪੈਂਦੀ ਹੈ, ਟੈਸਟ ਔਖਾ ਹੈ। ਸੋ ਅਸੀਂ ਪਹਿਲਾਂ ਦੱਸ ਰਹੇ ਹਾਂ ਤੁਹਾਨੂੰ, ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਜੂਨ 'ਚ ਪੇਪਰ ਹੋਊਗਾ, ਸਪਟੈਂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਅਕਤੂਬਰ ਨਵੰਬਰ 'ਚ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਵੱਖ-ਵੱਖ ਰੈਂਕਾਂ ਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਪੈਸੇ ਤੋਂ ਤੁਸੀਂ ਕੰਮ ਕਰ ਰਹੇ ਹੋਵੋਗੇ।
ਹਾਂਜੀ, ਇਸ ਤੋਂ ਇਲਾਵਾ ਤੁਸੀਂ ਇਹ ਦੇਖ ਸਕਦੇ ਹੋ, ਤੁਸੀਂ ਪੂਰੀ ਵੀਡੀਓ ਸੁਣੀ ਭਗਵੰਤ ਮਾਨ ਸਾਡੇ CM ਸਾਹਿਬ ਦੀ, ਤੇ ਜਿਹੜਾ ਇਹ 29 ਫਰਵਰੀ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਸੀ, ਇਹ ਇਹਦੀ ਵੈਬਸਾਈਟ ਹੈ, ਜਿੰਨੇ ਜਾ ਕੇ ਇਹ ਫਾਈਲ ਡਾਊਨਲੋਡ ਕਰਨੀ ਹੋਈ ਤਾਂ ਕਰ ਸਕਦਾ, ਠੀਕ ਹੈ। ਸੇਮ ਚੀਜ਼ ਤੁਸੀਂ ਕ੍ਰੋਮ ਤੇ ਪਾਓਗੇ ਤਾਂ ਤੁਹਾਡੇ ਕੋਲ ਸਾਰੀ ਫਾਈਲ ਇਸ ਤਰ੍ਹਾਂ ਸਾਹਮਣੇ ਆ ਜਾਏਗੀ। ਤੇ ਇਹਦੀ ਜਿਹੜੇ ਆਨਲਾਈਨ ਫਾਰਮ ਹਨ ਜਿਹੜੇ 2024 ਦੇ 14 ਮਾਰਚ ਨੂੰ ਅਪਲਾਈ ਹੋਣਗੇ ਤੇ 7 ਵਜੇ, ਠੀਕ ਹੈ, ਸ਼ਾਮ ਦੇ 7 ਵਜੇ ਹੋਣਗੇ ਤੇ ਲਾਸਟ ਡੇਟ ਹੈਗੀ ਹੈ 4 ਅਪ੍ਰੈਲ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਨੋਟੀਫਿਕੇਸ਼ਨ ਪਤਾ ਹੀ ਹੋਵੇਗਾ, ਬਾਕੀ ਫਿਰ ਵੀ ਮੈਂ ਇਹਦੀ ਥੋੜ੍ਹੀ ਡਿਟੇਲ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੀ ਹਾਂ। ਨੈਕਸਟ ਦੇਖੋ, ਇਹਨਾਂ ਦੀ ਜਿਹੜੀ ਕੈਟਾਗਰੀ ਵਾਈਜ਼ ਪੋਸਟਾਂ ਰੱਖੀਆਂ ਗਈਆਂ ਨੇ ਸਾਰੀਆਂ, ਤੁਸੀਂ ਆਪਣੇ ਆਪਣੀ ਕੈਟਾਗਰੀ ਵਾਈਜ਼ ਦੇਖ ਸਕਦੇ ਹੋ, ਜਿਹੜੀ ਵੀ ਤੁਸੀਂ ਕੈਟਾਗਰੀ ਦੇ ਵਿੱਚ ਫਿਲ ਕਰਨਾ ਚਾਹੁੰਦੇ ਹੋ। 1746 ਟੋਟਲ ਪੋਸਟ ਹੈ, ਠੀਕ ਹੈ ਜੀ, ਸਾਰੀ ਕੁੱਲ ਮਿਲਾ ਕੇ ਟੋਟਲ ਪੋਸਟ 1746 ਹੈ। ਜੇ ਗੱਲ ਕਰੀਏ ਇਹਦੀ ਕੁਆਲੀਫਿਕੇਸ਼ਨ ਦੀ ਤਾਂ ਪਲੱਸ 2 ਪਾਸ ਹੋਣੀ ਜ਼ਰੂਰੀ ਹੈ, ਤੇ ਜਿਹੜੇ ਐਕਸ ਸਰਵਿਸਮੈਨ ਨੇ ਉਹ ਇਹਦੇ ਲਈ ਅਪਲਾਈ ਕਰਨਗੇ ਤਾਂ ਉਹਨਾਂ ਕੋਲ ਕੀ ਸਿਰਫ 10ਵੀਂ ਵਾਲੇ ਹੀ ਉਹ ਅਪਲਾਈ ਕਰ ਸਕਦੇ ਹਨ, ਠੀਕ ਹੈ ਜੀ। ਤੇ ਬਹੁਤ ਵੱਡੀ ਓਪਰਚੁਨਿਟੀ ਹੈ। ਤੇ ਮਿਨੀਮਮ ਏਜ ਇੱਕ ਵਾਰੀ ਉਹਨਾਂ ਕੀ 18 ਸਾਲ ਤੇ ਜਿਹੜੀ ਮੈਕਸੀਮਮ 28 ਸਾਲ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਇਹ ਵਾਲੀ ਕੀਤੀ ਗਈ ਕਾਂਸਟੇਬਲ ਦੀ ਜਿਹੜੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ। ਨੈਕਸਟ ਦੇਖੋ, ਜੇਕਰ ਗੱਲ ਕਰੀਏ ਕੁੜੀਆਂ ਦੇ ਕੱਦ ਦੀ ਤਾਂ ਉਹਦਾ 5 ਫੁੱਟ 2 ਇੰਚ ਹੋਣਾ ਚਾਹੀਦਾ ਤੇ ਮੁੰਡਿਆਂ ਦਾ 5 ਫੁੱਟ 7 ਇੰਚ। ਕੋਈ ਇਸ ਵਾਰੀ ਕੱਦ ਦੇ ਅਕੋਰਡਿੰਗ ਮਤਲਬ ਨਹੀਂ ਸਿਲੈਕਸ਼ਨ ਹੋਏਗੀ, ਜਿਹੜੀ ਸਿਲੈਕਸ਼ਨ ਹੋਵੇਗੀ ਸਾਰੀ ਸਿਲੈਕਸ਼ਨ ਹੋਏਗੀ ਟੈਸਟ ਬੇਸ ਤੇ, ਠੀਕ ਹੈ ਜੀ।
ਜਿਹੜਾ ਟੈਕਸਟ ਸਾਨੂੰ ਦਿੱਤਾ ਜਾਏਗਾ, ਇਸ ਤੁਸੀਂ ਸਟੇਜਸ ਹੈ ਸਾਰੀਆਂ ਤੁਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ, ਜੇਕਰ ਅਜੇ ਤੱਕ ਤੁਸੀਂ ਨਹੀਂ ਦੇਖਿਆ। ਆਹ ਸਾਰਾ ਸਿਲੇਬਸ ਹੈ, ਠੀਕ ਹੈ। ਇਹ ਸਿਲੇਬਸ ਹੈਗਾ, ਇਹਦੇ ਸਿਲੇਬਸ ਦੇ ਵਿੱਚੋਂ ਹੀ ਸਾਰੀ ਤੁਹਾਨੂੰ ਐਗਜ਼ਾਮ ਆਏਗਾ ਅਤੇ ਟੋਟਲ ਸਿਲੇਬਸ ਵੀ ਤੁਹਾਨੂੰ ਇੱਥੇ ਮੈਂਸ਼ਨ ਕੀਤਾ ਗਿਆ ਕਿ ਟੋਟਲ ਜਿਹੜਾ ਪੰਜਾਬੀ ਦਾ ਮੈਂਡੇਟਰੀ ਐਗਜ਼ਾਮ ਹੈ, ਉਹ 50 ਨੰਬਰ ਦੇਗਾ। 50 ਨੰਬਰ ਦੇ ਇਹਦੇ ਵਿੱਚ ਤਾਂ ਹੀ ਕੁਆਲੀਫਾਈਡ ਨੈਕਸਟ ਐਗਜ਼ਾਮ ਲਈ ਮੰਨੇ ਜਾਓਗੇ, ਜੇਕਰ ਤੁਸੀਂ 50 ਨੰਬਰ ਲੈ ਕੇ ਪਾਸ ਹੁੰਦੇ, 50 ਦੇ ਵਿੱਚੋਂ 25 ਨੰਬਰ ਲੈ ਕੇ ਪਾਸ ਹੁੰਦੇ ਹੋ। ਅਤੇ ਬਾਕੀ ਜਿਹੜਾ ਟੋਟਲ ਨੰਬਰ ਬਣਦੇ ਹਨ 35, 20 ਅਤੇ 25, ਇਸ ਤਰ੍ਹਾਂ ਅੱਗੇ ਅੱਗੇ ਕਰਕੇ ਮੈਂਟਲ ਅਬਿਲਿਟੀ ਦੇ ਸਾਰੇ ਕੁੱਲ ਮਿਲਾ ਕੇ ਟੈਸਟ ਬਣ ਜਾਂਦਾ ਹੈ। ਨੈਕਸਟ ਦੇਖੋ, ਨੈਗੇਟਿਵ ਮਾਰਕਿੰਗ ਹੋਏਗੀ। There shall be no negative marking, ਠੀਕ ਹੈ। ਮਤਲਬ ਨੈਗੇਟਿਵ ਮਾਰਕਿੰਗ ਇਸ ਐਗਜ਼ਾਮ ਦੇ ਵਿੱਚ ਨਹੀਂ ਹੋਵੇਗੀ, ਠੀਕ ਹੈ। ਸਾਰੀ ਤੁਸੀਂ ਇਨਫੋਰਮੇਸ਼ਨ ਖੁਦ ਇਸ ਤਰ੍ਹਾਂ ਦੇਖ ਸਕਦੇ ਹੋ, ਇਸ PDF ਨੂੰ ਖੁਦ ਡਾਊਨਲੋਡ ਕਰਕੇ ਦੇਖ ਸਕਦੇ ਹੋ। ਫਿਜ਼ੀਕਲ ਕੀ ਹੋਏਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਫਿਜ਼ੀਕਲ ਦੇ ਵਿੱਚ ਕੀ ਹੈ? 1600 ਮੀਟਰ ਰੇਸ ਹੈਗੀ ਹੈ ਮੇਲ ਦੇ ਲਈ ਤੇ ਐਕਸ ਸਰਵਿਸਮੈਨ ਦੇ ਲਈ ਤਿੰਨ ਟਾਈਮ, ਮਤਲਬ ਟਾਈਮਿੰਗ ਵੀ ਦਿੱਤੀ ਗਈ ਹੈ, ਹੈ ਨਾ, ਮੀਟਰ ਦੀ। ਉਹ ਉੱਪਰ ਆ ਗਈ, ਜੈਂਟਸ ਥੱਲੇ ਆ ਗਈ। ਔਰਤਾਂ ਦੇ ਲਈ 800 ਮੀਟਰ ਰੇਸ ਹੈ ਤੇ ਬਾਕੀ ਸਾਰੀ ਇਹ ਜਾਣਕਾਰੀ ਬਾਕੀ ਫੀਮੇਲ ਦੇ ਲਈ ਹੈ, ਠੀਕ ਹੈ। ਇਹ ਸਾਰਾ ਨੋਟਿਸ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਇੱਦਾਂ ਦੀ ਕੰਟੈਂਟ ਵੀਡੀਓ ਬਣਾਉਂਦੇ ਰਹਿੰਦੇ ਹਾਂ। ਇਹ ਇਹਦੀ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਖੁਦ ਇਹ ਵੈਬਸਾਈਟ ਤੇ ਜਾ ਕੇ ਇਹ ਨੋਟਿਸ ਚੈੱਕ ਕਰ ਸਕਦੇ ਹੋ। ਬਾਕੀ ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਅਪਲਾਈ ਕਰ ਸਕਦੇ ਹੋ। ਜਿਸ ਕੁੜੀਆਂ ਦਾ 5 ਫੁੱਟ 2 ਇੰਚ ਦਾ ਕੱਦ ਹੈ ਅਤੇ ਉਹਨਾਂ ਨੇ ਹੋਰ ਕੋਈ ਐਗਜ਼ਾਮ ਕਲੀਅਰ ਅਜੇ ਤੱਕ ਨਹੀਂ ਕੀਤਾ, ਤੇ ਇੱਕ ਵਾਰ ਇਹ ਐਗਜ਼ਾਮ ਕਲੀਅਰ ਕਰਕੇ ਦੇਖੋ, ਕਿਉਂਕਿ ਕਈ ਵਾਰ ਹੁੰਦਾ ਕਿ ਪ੍ਰਮਾਤਮਾ ਵੀ ਸਾਥ ਦਿੰਦਾ ਹੁੰਦਾ ਹੈ। ਤੇ ਇਹ ਜ਼ਰੂਰ ਮੈਰਿਡ, ਅਨਮੈਰਿਡ ਸਾਰਿਆਂ ਨੂੰ ਅਪਲਾਈ ਕਰਨੇ ਚਾਹੀਦੇ ਨੇ ਫੋਰਮ। 1786 ਪੋਸਟਾਂ ਹਨ ਤੇ ਇਹਨਾਂ ਵਿੱਚੋਂ ਪਤਾ ਨਹੀਂ ਹੁੰਦਾ ਕਿ ਤੁਹਾਡੀ ਕਿੱਥੇ ਸੀਟ ਪਈ ਹੋਵੇ, ਤਾਂ ਪ੍ਰਮਾਤਮਾ ਦੇ ਉੱਤੇ ਮਿਹਰ ਹੋ ਜਾਏ ਤੁਹਾਡੇ ਤੇ, ਤੇ ਤੁਸੀਂ ਇਹਨਾਂ ਫਾਰਮਾਂ ਨੂੰ ਜ਼ਰੂਰ ਭਰਿਓ। ਤੇ ਇਹ ਵੈਬਸਾਈਟ ਹੈ, ਜੇਕਰ ਸ਼ੋਰਟ ਦੇ ਵਿੱਚ ਦੇਖ ਸਕਦੇ ਹੋ ਤਾਂ ਆਹ ਵੈਬਸਾਈਟ ਹੈ, ਠੀਕ ਹੈ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।